ਸੋ ਚੋਰਾਂ ਦੇ ਹੌਸਲੇ ਕਿਸ ਕਦਰ ਬੁਲੰਦ ਹੋ ਚੁੱਕੇ ਨੇ, ਇਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਮਾਮਲਾ ਸਮਰਾਲਾ ਤੇ ਖੰਨਾ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਚੋਰਾਂ ਦੇ ਵੱਲੋਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਜਾਣਕਾਰੀ ਅਨੁਸਾਰ ਪਹਿਲੀ ਘਟਨਾ ਚੰਡੀਗੜ੍ਹ ਰੋਡ ਦੇ ਏਅਰਟੈਲ ਦਫ਼ਤਰ ਦੇ ਵਿੱਚ ਘਟੀ, ਜਿੱਥੇ ਕਿ ਚੋਰ ਦੁਕਾਨ ਦੇ ਸ਼ਟਰ ਨੂੰ ਤੋੜ ਕੇ ਦੁਕਾਨ ਦੇ ਅੰਦਰ ਦਾਖਲ ਹੋ ਜਾਂਦੇ ਨੇ। ਪਰ ਜਦੋਂ ਇਸ ਚੋਰਾਂ ਨੂੰ ਦੁਕਾਨ ਦੇ ਵਿੱਚੋਂ ਕੁਝ ਨਹੀਂ ਮਿਲਦਾ ਤਾਂ ਚੋਰ ਜਾਂਦੇ ਹੋਏ ਕੈਮਰੇ ਹੀ ਚੋਰੀ ਕਰ ਲੈ ਗਏ। ਦੂਜੀ ਘਟਨਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਰਜਿੰਦਰਾ ਮੈਡੀਕਲ ਹਾਲ ਦੇ ਸ਼ਟਰ ਦੇ ਤਾਲੇ ਤੋੜ ਕੇ ਅਣਪਛਾਤੇ ਚੋਰ ਦੁਕਾਨ ਦੇ ਅੰਦਰ ਦਾਖਲ ਹੋ ਜਾਂਦੇ ਨੇ। ਚੋਰਾਂ ਦੇ ਮੂੰਹ ਤੇ ਕੱਪੜਾ ਲਪੇਟਿਆ ਹੋਇਆ ਹੈ। ਇਸ ਦੁਕਾਨ ਦੇ ਵਿੱਚ ਵੀ ਚੋਰਾਂ ਨੂੰ ਕੁਝ ਹਾਸਲ ਨਹੀਂ ਹੋਇਆ। ਉਧਰ ਹੀ ਹੁਣ ਸਮਰਾਲਾ ਪੁਲਿਸ ਇਹਨਾਂ ਚੋਰਾਂ ਦੀ ਭਾਲ ਦੇ ਵਿੱਚ ਜੁਟ ਗਈ ਹੈ।
ਸਵੇਰ ਦੇ ਟਾਈਮ ਸਾਡੀ ਗੱਡੀ ਅ, ਜਿਹੜੀ ਸੀਗੀ ਰੂਰਲ ਰੈਪਿਡ, ਉਹ ਘੁੰਮ ਰਹੀ ਸੀਗੀ। ਚੋਰਾਂ ਨੇ ਅ, ਜਿਹੜਾ ਹੈਗਾ ਦੋ ਦੁਕਾਨਾਂ ਨੂੰ ਅ, ਕੋਸ਼ਿਸ਼ ਕੀਤੀ ਹੈ ਉਹਦੇ ਵਿੱਚ ਅ, ਵਾਰਦਾਤ ਕਰਨ ਦੀ, ਲੇਕਿਨ ਪੁਲਿਸ ਦੀ ਮੁਸਤੈਦਗੀ ਨਾਲ ਉਹ ਦੁਕਾਨਾਂ ਨੇ ਜਿਹੜੀਆਂ ਉਹ ਬਚ ਗਈਆਂ ਨੇ। ਅਟੈਂਪਟ ਜ਼ਰੂਰ ਹੋਈ ਹੈ, ਉਹਨਾਂ ਨੇ ਸ਼ਟਰ ਸੁਟਰ ਜ਼ਰੂਰ ਤੋੜਨ ਦੀ ਕੋਸ਼ਿਸ਼ ਕੀਤੀ ਹੈ।
ਕੁਛ ਲੈ ਕੇ ਤਾਂ ਨਹੀਂ ਗਏ ਹੈਗੇ?
ਨਾ।
ਜਿਵੇਂ ਨਗਦੀ ਵਗੈਰਾ ਜਾਂ ਗੱਲੇ ਵਿੱਚੋਂ?
ਨਾ, ਕੁਛ ਨਹੀਂ ਲੈ ਕੇ ਗਏ ਜੀ। ਕੋਸ਼ਿਸ਼ ਕੀਤੀ ਸੀ ਉਹਨਾਂ ਨੇ ਵੀ, ਉਹ ਸਫਲ ਨਹੀਂ ਹੋ ਸਕੇ ਕਿਉਂਕਿ ਪੁਲਿਸ ਦੀ ਗੱਡੀ ਘੁੰਮ ਰਹੀ ਸੀ ਉਹਦੇ ਕਰਕੇ।
ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਈ ਹੈ ਜਿਸ ਤੋਂ ਟਰੇਸ ਹੋਣਗੇ?
ਹਾਂਜੀ, ਚੋਰਾਂ ਨੂੰ ਅਸੀਂ ਬਖਸ਼ਣਾ ਨਹੀਂ। ਸੀਸੀਟੀਵੀ ਫੁਟੇਜ ਅਸੀਂ ਲਈ ਹੈ, ਉਹਨਾਂ ਦਾ ਸਾਰਾ ਖੰਗਾਲ ਰਹੇ ਹਾਂ। ਖੰਗਾਲਣ ਤੋਂ ਬਾਅਦ ਜਿਹੜੇ ਵੀ ਹੋਣਗੇ, ਉਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰਾਂਗੇ।